ਸਤਸੰਗ ਕਰਵਾਇਆ ਗਿਆ ਸੀ ਉੱਥੇ ਤੇ ਸਰੋਪੇ ਉੱਥੇ ਵੰਡੇ ਸੀ, ਜਿਨ੍ਹਾਂ ਨੇ ਭਗਵਾਨ valmik ਦਾ ਮੰਦਿਰ ਦੇ ਖਿਲਾਫ ਕੇਸ ਦਾਇਰ ਕੀਤਾ ਪੰਚਾਇਤ ਨੇ। ਤਾਂ ਡੀਐਸਪੀ ਖਹਿਰਾ ਸਾਹਿਬ ਸੀਗੇ, ਖਹਿਰਾ ਸਾਹਿਬ ਨੇ ਕਿਹਾ ਵੀ ਤੂੰ ਕੌਣ, ਤੂੰ ਇੱਥੇ ਸਤਸੰਗ ਕਰਾਉਣ ਤੋਂ ਕਿਉਂ ਕੌਣ ਰੋਕ ਸਕਦਾ?
ਖਹਿਰਾ ਖਹਿਰਾ।
ਇਹਨਾਂ ਨੇ ਕਿਹਾ ਕਰ ਲਓ ਸਤਸੰਗ, ਪਰ ਸਾਡੇ ਮਰਗ ਦਾ ਭੋਗ ਆ, ਵੀ ਤੁਸੀਂ ਜਿਹੜਾ ਉਹ ਇੱਕ ਦਿਨ ਅੱਗੇ ਪਿੱਛੇ ਕਰ ਲਓ। ਕਹਿੰਦੇ ਨਹੀਂ, ਅੱਜ ਹੀ ਕਰਨਾ। ਇਹਨਾਂ ਨੇ ਕਿਹਾ ਵੀ
ਇੱਕ ਮੌਤ ਵੀ ਹੋਈ ਸੀ ਉਸੇ ਦਿਨ।
ਹਾਂਜੀ, ਇਹਨਾਂ ਨੇ ਕਿਹਾ ਵੀ ਜੇ ਇੱਦਾਂ ਵੀ ਸਤਸੰਗ ਵਾਲੇ, ਕਿਉਂਕਿ ਸਾਡੀ ਇਹਨਾਂ ਨਾਲ ਬਣਦੀ ਨਹੀਂ ਗੀ, ਵੀ ਸਤਸੰਗ ਵਾਲੇ ਸਤਸੰਗ 'ਚ ਰਹਿਣਗੇ, ਮਰਗ ਵਾਲੇ ਮਗ- ਮਰਗ ਵਾਲੇ 'ਚ ਰਹਿਣਗੇ, ਵੀ ਇੱਕ ਦੂਜੇ ਦੇ ਆਹ ਲਿਖਤੀ ਹੋਇਆ ਸੀ ਇਹੋ ਜੀ, ਇਹ ਰਾਜੀਨਾਮਾ ਲਿਖਤੀ ਹੋਇਆ ਸੀ।
ਰਾਜੀਨਾਮਾ। ਕਰਵਾਇਆ ਤਾਂ ਫੋਟੋ ਵੀ ਆ ਆ ਵੀ।
ਇੱਕ ਮਿੰਟ ਜੀ, ਇਹ ਇੱਕ ਮਿੰਟ ਜੀ, ਗੱਲ ਦੱਸ ਲੈਣ ਦੋ ਸਾਰੀ ਮੀਡੀਆ। ਜਿਹੜੇ ਸਤਸੰਗ ਵਾਲੇ ਵਿਰੋਧੀ ਬੰਦੇ ਆ, ਸਤਸੰਗ ਦੇ ਵਿੱਚੋਂ ਆ ਕੇ ਮਰਗ ਵਾਲੇ ਭੋਗ ਦੇ ਵਿੱਚ ਆਉਂਦੇ ਆ, ਉੱਥੇ ਪੂਰਾ ਖਲਰ ਪਾਉਂਦੇ ਆ ਮਹਾਰਾਜ ਦੀ ਹਜ਼ੂਰੀ ਵਿੱਚ। ਖਲਰ ਪਾ ਕੇ ਆ ਕੇ ਬਾਹਰ ਆ ਜਾਂਦੇ ਆ। ਬਾਹਰ ਆਉਣ ਤੋਂ ਬਾਅਦ ਚ ਸਾਰੇ ਆਪਣੇ ਆਪਣੇ ਘਰਾਂ ਨੂੰ ਚਲ ਜਾਂਦੇ ਆ। ਤਾਂ ਦੂਜੇ ਦਿਨ ਪਰਚਾ ਕਿਹਨਾਂ ਦੇ ਹੁੰਦਾ?
Same day, same day.
Same day ਪਰਚਾ ਕਿਹਨਾਂ ਤੇ ਹੁੰਦਾ? ਮਰਗ ਵਾਲੇ ਭੋਗ ਵਾਲਿਆਂ ਤੇ ਤੇ ਕਮੇਟੀ ਤੇ। ਤਾਂ ਜੱਜ ਵੀ ਹੱਸਦਾ ਸੀ ਵਿਆਹ ਕਿਦਾਂ
ਜਦੋਂ ਜ਼ਮਾਨਤ ਪਰ ਜਦੋਂ ਜ਼ਮਾਨਤ ਲਾਉਣ ਗਏ।
ਜਦੋਂ ਜ਼ਮਾਨਤ ਨਾਲ ਜੱਜ ਹੱਸਦਾ ਸੀਗਾ ਵੀ ਜਿਨ੍ਹਾਂ ਦੇ ਭੋਗ 'ਚ ਖੱਲਰ ਪਾਇਆ ਉਹਨਾਂ ਤੇ ਹੀ ਪਰਚਾ ਆ।
ਇਸ ਤੇ ਲਾਸਟ ਰਾਈਟ ਰੋਕ ਕੇ ਨਹੀਂ ਜਾ ਸਕਦੇ।
ਇਹ ਇਹ ਇਹ- ਇਹਦੀ ਸੀਟੀਸੀ ਕੈਮਰੇ ਦੀ ਵੀਡੀਓ ਆ। ਕਿੰਨਾ ਮੰਦਰ ਤੋਂ ਭਜਾਉਣ ਵਾਸਤੇ ਗਗਨਦੀਪ ਹੁਣਾਂ ਦੀ ਕਮੇਟੀ ਨੂੰ ਪ੍ਰਸ਼ਾਸਨ ਨੇ ਅੱਡੀ ਤੱਕ ਜ਼ੋਰ ਲਾਇਆ।
ਉਹਦੇ ਵਿੱਚ ਇੱਕ ਸਾਹਿਬ ਜੀ, ਜਿਹੜਾ ਨੌਂ ਤਰੀਕ ਨੂੰ ਤੇ ਦਸ ਦਸ ਤਰੀਕ ਦਾ ਫੈਸਲਾ ਸੀ ਨਾ ਵੀ ਦੋ ਤਿੰਨ ਪ੍ਰੋਗਰਾਮ ਵੰਡੇ ਜਾਣਗੇ, ਸੋਮਨਾਥ ਸਿੰਘ ਏਐਸਆਈ ਜਿਹੜਾ ਸੀ, ਐਸਆਈ ਜਿਹੜਾ ਸੀ, ਉਹ ਕੋਲ ਖੜਾ ਬਾਅਦ ਲਿਖ ਰਿਹਾ ਹੋ ਸਕਦਾ ਲਿਖ ਲਿਖਤੀ ਹੋ ਰਿਹਾ ਵੀ ਦਸ ਤਰੀਕ ਨੂੰ ਤਿੰਨ ਪ੍ਰੋਗਰਾਮ ਇੱਥੇ ਮੰਦਰ 'ਚ। ਇਸ ਇਹੋ ਹੀ ਆਪਣੇ ਜਿਹੜਾ ਇਹਨਾਂ- ਇਹ ਇਨਵੈਸਟੀਗੇਸ਼ਨ ਆਫੀਸਰ ਬਣੇ ਉਸ ਐਫ ਆਈ ਆਰ ਦੇ, ਉਹਨਾਂ ਨੇ ਖੁਦ ਲਿਖਾਇਆ ਵੀ ਦਸ ਤਰੀਕ ਨੂੰ ਇੱਥੇ ਤਿੰਨ ਪ੍ਰੋਗਰਾਮ ਆ, ਕਿਸੇ ਨੇ ਇੱਕ ਦੂਜੇ ਦੇ ਪ੍ਰੋਗਰਾਮ 'ਚ ਨਹੀਂ ਜਾਣਾ। ਖੁਦ ਉਹ ਜਿਹੜੇ ਮਦਈ ਨੂੰ ਬਣਾ ਕੇ ਇਹਨਾਂ ਨੇ ਬਿਆਨ ਦਵਾਏ ਵੀ ਉਹ ਕਹਿ ਰਿਹਾ ਵੀ ਮੰਦਰ ਦਾ ਗੇਟ ਖੁੱਲਾ ਸੀ, ਮੈਂ ਅੰਦਰ ਵੜ ਗਿਆ, ਉੱਥੇ ਜਾ ਕੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਤੇ ਉਹੀ ਏਐਸਆਈ ਮੌਕੇ ਦੀ ਰਿਪੋਰਟ ਬਣਾ ਰਿਹਾ ਵੀ ਇਦਾਂ ਹੋਈ ਆ। ਹਾਂ- ਹਾਲਾਂਕਿ ਉਹ ਖੁਦ ਮੌਕੇ ਦਾ ਗਵਾਹ ਸੀਗਾ ਵੀ ਤੂੰ ਉੱਥੇ ਕੀ ਕਰਨ ਗਿਆ, ਉਹ ਪੁੱਛ ਨਹੀਂ ਸਕਦਾ ਸੀ ਉਹਨੂੰ ਵੀ ਜਦ ਕੱਲ ਆਪਾਂ ਲਿਖਤੀ ਕਰ ਲਏ, ਪ੍ਰੋਗਰਾਮ ਵੰਡ ਲਿਆ, ਤਾਂ ਤੁਸੀਂ ਤੁਹਾਡਾ ਮਤਲਬ ਹੀ ਨਹੀਂ ਬਣਦਾ ਅਗਲੇ ਦੇ ਭੋਗ 'ਚ ਜਾਣ ਦਾ। ਉਹ ਜਿਹੜਾ ਮਦਈ ਬਣਿਆ ਉਹ ਦੱਸ ਨਹੀਂ ਰਿਹਾ ਉੱਥੇ ਵੀ ਉੱਥੇ ਭੋਗ ਚੱਲ ਰਿਹਾ ਸੀ ਜਾਂ ਕਿੱਦਾਂ। ਉਹ ਕਹਿੰਦਾ ਮੈਂ ਤਾਂ ਆਪਣੇ ਭੋਗ ਵਾਸਤੇ ਟੈਂਟ ਲਾਉਣ ਗਿਆ ਸੀਗਾ। ਟੈਂਟ ਤਾਂ ਆਲਰੇਡੀ ਪਹਿਲਾਂ ਉੱਥੇ ਲੱਗਾ ਹੋਇਆ ਜੀ, ਸਾਡੇ ਤੋਂ ਸੀਸੀਟੀਵੀ ਕਹਿੰਦੇ ਵੀਡੀਓ ਆ। ਜਦ ਪ੍ਰੋਗਰਾਮ ਡਿਸਾਈਡ ਹੋ ਗਿਆ, ਲਿਖਤੀ ਹੋ ਗਿਆ ਵੀ ਟੈਂਟ ਵੀ ਤਾਂ ਭੋਗ ਵਾਲੀ ਪਾਰਟੀ ਨੇ ਲਾਣਾ, ਤੂੰ ਥੋੜਾ ਟੈਂਟ ਲਾਏਗਾ ਉੱਥੇ। ਨਾਲੇ ਉਹਨਾਂ ਦਾ ਫੰਕਸ਼ਨ ਵੀ ਬਾਰਾਂ ਤਰੀਕ ਨੂੰ ਜਾ ਕੇ ਆ, ਅਗ- ਮਤਲਬ ਵੀ ਦੋ ਦਿਨ ਬਾਅਦ ਫੰਕਸ਼ਨ ਆ। ਜਿਹਦੇ ਭੋਗ ਜਿਨ੍ਹਾਂ ਦੇ ਭੋਗ ਦੇ ਵਿੱਚ ਆ ਕੇ ਕੂਲਰ ਪਾਇਆ ਆ, ਸਾਰੀ ਸਾਡੇ ਤੋਂ ਸੀਸੀਟੀਵੀ ਤੇ ਵੀਡੀਓ ਆ, ਐਸਐਚਓ ਸਾਹਿਬ ਦੀ ਸਾਡੇ ਤੋਂ ਵੀਡੀਓ ਆ। ਸਿਵਲ ਵਰਦੀ ਚ ਆ ਕੇ ਕਮੇਟੀ ਨੂੰ ਧਮਕਾ ਕੇ ਗਿਆ, ਵੀਡੀਓ ਸਾਡੇ ਤੋਂ ਲੈ ਕੇ ਆਇਆ, ਪਰਚਾ ਵੀ ਉਲਟ ਡੇਢ ਘੰਟੇ ਦੇ ਵਿੱਚ ਸਾਡੇ ਤੇ ਕੀਤਾ ਪਰਚਾ, ਤੇ ਉਸ ਤੋਂ ਬਾਅਦ ਸਤਸੰਗ ਕੀਤਾ ਇਹਨਾਂ ਨੇ।
ਅ, ਸਰ ਬੇਨਤੀ ਤਾਂ ਜੀ, ਜਿੰਨੀ ਧੱਕੇਸ਼ਾਹੀ ਔਨ ਰਿਕਾਰਡ ਆਪ ਜੀ ਦੇ ਸਾਹਮਣੇ ਪੇਸ਼ ਕੀਤੀ ਆ, ਮੈਨੂੰ ਤੇ ਸਾਨੂੰ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ ਹੋਏ ਆ ਜੀ, ਸਾਨੂੰ ਇਹ ਮਹਿਸੂਸ ਹੁੰਦਾ ਪਿਆ ਹੋ ਸਕਦਾ ਇਹਨਾਂ ਦੀ ਜਾਨ ਨੂੰ ਖਤਰਾ ਵੀ ਹੈ।
ਬਿਲਕੁਲ।
ਜਿਹੜਾ ਪੰਚਾਇਤ, ਜਿਹੜਾ ਪ੍ਰਸ਼ਾਸਨ ਇੰਨੀ ਧੱਕੇਸ਼ਾਹੀ ਤੇ ਉਤਰਿਆ ਹੋਇਆ ਜੀ, ਜਦੋਂ ਮਰਗ ਹੋ ਗਈ ਆ ਉਸ ਵਕਤ ਵੀ ਨਜਾਇਜ਼ ਤੌਰ ਤੇ ਮੁਕੱਦਮਾ ਦਰਜ ਕੀਤਾ ਗਿਆ ਜਿਨ੍ਹਾਂ ਤੇ।
ਨਹੀਂ, ਅਸੀਂ ਲਿਖਤੀ ਦੱਸਦੇ ਰਹੇ।
ਤੇ ਸਾਡੇ ਵੱਲੋਂ ਤੇ ਮੰਗ ਇਹੋ ਹੀ ਆ ਜੀ, ਉੱਥੇ ਸਖਤ ਤੋਂ ਸਖਤ ਪਹਿਰੇ ਪ੍ਰਸ਼ਾਸਨ ਦੇ ਹੋਣੇ ਚਾਹੀਦੇ ਆ ਜੀ, ਇਹਨਾਂ ਦੀ ਜਿਹੜੀ ਜਾਨੀ ਮਾਲੀ ਉਹ ਰਾਖੀ ਹੋਣੀ ਚਾਹੀਦੀ ਹੈ।
ਜਿੰਨੀਆਂ ਵੀ ਨਾ ਪੁਲਿਸ ਨਾਲ ਰਿਲੇਟਡ ਹੈਗੀਆਂ, ਤੁਹਾਡੇ ਜਿੰਨੇ ਵੀ ਇਸ਼ੂ ਹੈਗੇ ਆ, ਮੈਨੂੰ ਐਸਐਸਪੀ ਸਾਹਿਬ ਨੇ ਭੇਜਿਆ, ਉਹਨਾਂ ਦੇ ਬਿਹਾਫ ਤੇ ਮੈਂ ਤੇ ਮੇਰੀ ਡਿਊਟੀ ਲਾਈ ਤੇ ਮੈਨੂੰ ਸਾਰੀਆਂ ਹੀ ਚੀਜ਼ਾਂ ਦੇ ਦਿਓ, ਜੋ ਜੋ ਤੁਹਾਡੇ ਇਸ਼ੂ ਆ ਇਨ ਰਿਟਰਨ ਦੇ ਦਿਓ ਸਾਰਾ ਕੁਝ।
ਤੇ ਸਾਰੇ ਫੋਟੋ ਕਾਪੀ ਇਦਾਂ ਹੀ
ਠੀਕ, ਤੁਸੀਂ ਮੈਨੂੰ ਤਾਂ ਦਿਓ ਕਿ ਹੁਣ ਮੈਂ ਆਇਆ ਯਾਰ
ਸਰ
ਸਾਰੇ ਜੀ ਇਦਾਂ ਹੀ ਕਹਿੰਦੇ ਹੁੰਦੇ, ਇਦਾਂ ਹੀ ਕਹਿੰਦੇ ਹੁੰਦੇ ਆ।
ਐਸਐਸਪੀ ਸਾਹਿਬ ਦੇ ਦੇਖੋ, ਤੁਸੀਂ ਜੋ ਚੀਜ਼ਾਂ ਕਹੀਆਂ ਨਾ, ਠੀਕ ਹੈ, ਮੈਂ ਸਾਰੀਆਂ ਵਾਚ ਕੇ ਹੀ ਕਰੂੰਗਾ।
ਸਰ ਠੀਕ ਹੈ, ਅਹ ਚਲੋ ਮੈਂ ਕਿਸੇ ਸਰਕਾਰ ਦਾ ਜ਼ਿਕਰ ਨਹੀਂ ਕਰਦਾ ਜੀ। ਦੋ ਹਜ਼ਾਰ ਬਾਈ ਤੋਂ ਜਦੋਂ ਦੀ ਪੰਜਾਬ ਦੇ ਵਿੱਚ ਮਾਨ ਸਰਕਾਰ ਆਈ ਹੋਈ ਹੈ, ਸਰਕਾਰ ਦੇ ਆਦੇਸ਼ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਹਰ ਇੱਕ ਦਫ਼ਤਰ ਦੇ ਵਿੱਚ ਤਸਵੀਰ ਆ ਜਿਹੜੀ ਸੁਸ਼ੋਭਿਤ ਕੀਤੀ ਗਈ ਆ, ਪਰ ਜਦੋਂ ਦੀ ਸਰਕਾਰ ਆਈ ਆ ਉਦੋਂ ਦੇ ਸਮਾਜ ਦੇ ਨਾਲ ਧੱਕੇ ਕਿਉਂ ਵੱਧ ਗਏ ਆ ਜੀ? ਜਦੋਂ ਦੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸਰੂਪ ਦਫ਼ਤਰਾਂ ਦੇ ਵਿੱਚ ਬਿਰਾਜਮਾਨ ਕੀਤੇ ਗਏ ਨੇ, ਅੱਜ ਉਹਨਾਂ ਦਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਹੀ ਪਰਿਵਾਰ, ਉਹਨਾਂ ਦਾ ਹੀ ਸਮਾਜ, ਉਹਨਾਂ ਦੇ ਬੱਚੇ ਅੱਜ ਸੜਕਾਂ ਤੇ ਇਨਸਾਫ ਲਈ ਅਹ, ਮ- ਵਿਲਕਦੇ ਪਏ ਆ ਜੀ।
ਅਸੀਂ ਤਾਂ ਕਹਿੰਦੇ ਕਿ ਉਹ ਫੋਟੋ ਲਾ ਕੇ ਸਿਰਫ ਸਾਡੇ ਸਮਾਜ ਨੂੰ ਭਰਮਾਇਆ ਗਿਆ ਵਾ, ਜਦ ਕਿ ਉਹ ਸਾਡੇ ਭਰਾ ਦੇ ਉੱਤੇ ਇੰਨੇ ਤਸ਼ੱਦਦ ਹੋ ਰਹੇ ਆ ਤੇ ਸਰਕਾਰ ਸੁੱਤੀ ਆ।
ਹਿਊਮਨ ਰਾਈਟ ਕਮਿਸ਼ਨ ਦਿਓ ਆਪਾਂ ਨੂੰ ਚਿੱਠੀ ਆਈ ਸੀ, ਜਿਹੜੇ ਜਿੰਦੇ ਤੋੜੇ ਸੀ ਨਾ ਪੁਲਿਸ ਨੇ, ਉਹਦੇ ਸੰਬੰਧੀ ਉਹ ਕਹਿੰਦੇ ਸੀ ਤੁਸੀਂ ਐਸਪੀ ਸਪੈਸ਼ਲ ਬ੍ਰਾਂਚ ਜਾ ਕੇ ਬਿਆਨ ਦਿਓ, ਵਿਦ ਪੈਨ ਡਰਾਈਵ ਸਬੂਤ ਦਿਓ ਨਾਲ ਜਾ ਕੇ। ਜਦੋਂ ਆਪਾਂ ਉੱਥੇ ਬਿਆਨ ਦੇ ਕੇ ਆਏ ਆ ਨਾ, ਉਦੋਂ ਬਾਅਦ ਚੋਂ ਇਹਨਾਂ ਨੇ ਜਿਹੜਾ ਸਾਰਾ ਸ਼ੜਯੰਤਰ ਆ ਨਾ ਆਪਣੇ ਤੇ ਹੋਰ ਤਿੱਖਾ ਕਰਤਾ, ਮਦਦ ਕਰਨ ਦੀ
ਪੁਲਿਸ ਨੇ।
ਪੁਲਿਸ ਨੇ। ਇਹ ਇਹਦੇ ਇਹ ਆਪਾਂ ਨੂੰ ਹਿਊਮਨ ਰਾਈਟ ਸਾਹਿਬ ਦੇ ਆਏ ਸੀਗੇ ਵੀ ਤੁਸੀਂ ਐਸਪੀ ਸਪੈਸ਼ਲ ਬ੍ਰਾਂਚ ਤੇ ਜਾ ਕੇ ਜਦੋਂ ਸੀਸੀਟੀਵੀ ਕੈਮਰੇ 'ਚ ਜਿੰਦੇ ਭੰਨਦੇ ਆ, ਉਹ ਜਦੋਂ ਛੇੜਖਾਨੀ ਕਰਦੇ ਮੰਦਰ ਦੀ, ਉਹ ਜਾ ਕੇ ਬਕਾਇਦਾ ਵੀਡੀਓ ਦਿਓ ਤੁਸੀਂ ਜਾ ਕੇ।
ਹੂੰ ਹੂੰ
ਅਸੀਂ ਦੇ ਕੇ ਆਏ ਵਿਦ ਰਿਕਾਰਡ ਬਿਆਨ ਵੀ ਦੇ ਕੇ।
ਇਹ ਚੀਜ਼ ਮੈਂ ਐਸਪੀ ਸਾਹਿਬ ਨਾਲ ਡਿਸਕਸ ਕਰ ਲੈਣਾ ਨਾ।
ਹਾਂਜੀ, ਤੇ ਉਸ ਤੋਂ ਬਾਅਦ
ਇਹ ਕਿਹੜਾ ਨਹੀਂ
ਹੁਣ ਐਸਪੀ ਸਪੈਸ਼ਲ ਬ੍ਰਾਂਚ ਮਨਪ੍ਰੀਤ ਢਿੱਲੋਂ
ਸਾਹਿਬ ਜੀ, ਉਸ ਤੋਂ ਬਾਅਦ ਇੱਕ ਮਿੰਟ ਗੱਲ ਸੁਣਿਓ ਜੀ, ਇੱਧਰ ਦੇਖਿਓ ਜੀ ਸਾਹਿਬ ਜੀ, ਇੱਕ ਮਿੰਟ
ਇੱਕ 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 ਮਿੰਟ, ਇੱਕ ਮੈਂ ਦੱਸ ਦਿਆਂ ਜੀ, ਢਿੱਲੋਂ ਸਾਹਿਬ ਨਾਲ ਮੇਰੇ ਬਹੁਤ ਪੁਰਾਣੇ ਰਿਲੇਸ਼ਨ ਆ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਢਿੱਲੋਂ ਸਾਹਿਬ ਦੇ ਵੱਸ ਦੀ ਗੱਲ ਨਹੀਂ ਜੀ।
ਸਾਹਿਬ ਜੀ।
ਸਰ ਮੈਂ ਕਰ ਸਕਦਾ, ਠੀਕ ਹੈ ਜੀ।
ਮੈਂ ਇੱਕ ਮੈਂ ਤੁਹਾਨੂੰ ਦੱਸਦਾ ਨਹੀਂ, ਜੇ ਤੁਸੀਂ ਕਹੋ ਮੈਂ ਮੀਡੀਆ 'ਚ ਕਹਿਣਾ ਚਾਹੁੰਦਾ, ਢਿੱਲੋਂ ਸਾਹਿਬ ਨੇ ਜਿੰਨਾ ਸਾਨੂੰ ਲਾਰਿਆਂ 'ਚ ਰੱਖ ਕੇ ਤਾਂ ਪੰਚਾਇਤ ਦਾ ਜਿਹੜਾ ਚੱਕਰ ਵੀ ਉਹ ਸੀਗਾ ਉਹਨੂੰ ਤਾਣਾ ਬਾਣਾ ਬੁਣਨ ਦੇ ਵਿੱਚ ਉਹ ਕਾਮਯਾਬ ਹੋਏ ਆ।
ਉਹ ਰਚਿਆ ਜੀ।
ਉਹ ਢਿੱਲੋਂ ਸਾਹਿਬ ਦੇ ਵਿਸ਼ਵਾਸ ਤੇ ਅਸੀਂ ਥੋੜਾ ਢਿੱਲੇ ਰਹੇ ਵੀ ਚਲੋ ਕਿਤੇ ਨਾ ਕਿਤੇ ਸਾਨੂੰ ਇਨਸਾਫ ਦੇਣਗੇ।
ਉਹਨਾਂ ਕਰਕੇ ਜਿਹੜਾ ਢਾਈ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਇਹਨਾਂ ਨੇ ਹਾਈ ਕੋਰਟ ਦੀ ਪਟੀਸ਼ਨ ਜਦੋਂ ਕਾਪੀ ਦਿੱਤੀ, ਉਦੋਂ ਪਹਿਲੋਂ ਕੇਵਟ ਪਵਾ, ਇਹ ਸਾਰਾ ਕੁਝ ਜਿਹੜਾ ਉਹ ਇਹ ਪ੍ਰਸ਼ਾਸਨ ਦੀ ਦੇਖ ਰੇਖ 'ਚ ਹੋ ਰਿਹਾ ਸੀ।
ਸਾਹਿਬ ਜੀ, ਇੱਕ ਗੱਲ ਹੋਰ ਦੇਖਿਓ ਜੀ ਕਾਰਵਾਈ ਦੀ। ਆਪਾਂ ਇਹਦੇ ਵਿੱਚ ਖੁਦ ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਦੀ ਮਨਜ਼ੂਰੀ ਦੇ ਵਿੱਚ ਜਿਹੜੀ ਜੋ ਵੀ ਕਹਿ ਦੱਸਦੇ ਆ, ਉਹ ਜਿੰਦੇ ਤੋੜਦੇ, ਸੀਸੀਟੀਵੀ ਨਾਲ ਛੇੜਖਾਨੀ ਕਰ ਰਿਹਾ, ਉਹਦੀ ਇਨਵੈਸਟੀਗੇਸ਼ਨ ਕਰਵਾ ਲਈ ਆ ਜੀ।
ਹਾਂਜੀ।
ਇੱਕ ਥਾਣੇ ਇੱਕ ਐਸਐਚਓ ਨੇ ਕੀਤੀ ਹੋਈ ਇਨਵੈਸਟੀਗੇਸ਼ਨ। ਉਹ ਕਹਿ ਰਿਹਾ ਆ ਵੀ ਸੀਸੀਟੀਵੀ ਕੈਮਰਾ ਕੋਈ ਛੇੜਖਾਨੀ ਕੀਤੀ ਨਹੀਂ ਗਈ ਆ, ਵੀ ਲਿਖਤੀ ਹੈ ਆ ਵੀ ਥਾਣੇ ਡੀਆਈਜੀ ਸਾਹਿਬ ਦੀ ਰਿਪੋਰਟ ਪੇਸ਼। ਸਾਡੇ ਤੋਂ ਵੀਡੀਓ ਆ ਜਿਹ ਚ ਸੀ- ਉਹ ਡੰਡੇ ਨਾਲ ਪਾਸੇ ਕਰਦੇ, ਮੈਂ ਉਹ ਵੀ ਦਿਖਾ ਦਿੰਦਾ ਜੀ। ਜਿਹੜਾ ਇਹ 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 ਕਲੀਅਰ ਹੈ ਨਾ।
ਜੋ ਤੁਸੀਂ ਕਹਿੰਦੇ
ਨਹੀਂ, ਉਹ ਤਾਂ ਨਹੀਂ, ਯਕੀਨ ਕਰਦੇ ਨੇ, ਪਰ
ਯਕੀਨ ਕਰਦਾ ਮੈਂ।
ਪਰ ਪਰ ਜਿਹੜਾ ਉਹ ਆ ਜਿਹੜੀ ਪਰ ਪੁਲਿਸ ਜਿਹੜੀ ਆ ਗਲਤ ਰਿਪੋਰਟਾਂ ਬਣਾ ਰਹੀ ਆ, ਫੇਰ ਇਹਦੇ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਤੁਹਾਨੂੰ ਇਹ ਕਹਿ ਸਕਦਾ ਕਿ ਜਾਂ ਤਾਂ ਇਹ ਚੀਜ਼ਾਂ ਐਸਐਸਪੀ ਸਾਹਿਬ
ਆਹ ਜਿਹੜੀ
ਡੀਆਈਜੀ ਸਾਹਿਬ ਦੀ ਰਿਪੋਰਟ ਹੈ ਜੀ, ਡੀਆਈਜੀ ਸਾਹਿਬ ਦੀ ਰਿਪੋਰਟ ਹੈ ਜੀ।
ਜਾਂ ਜਿਹੜਾ ਸਾਰੇ ਇਸ਼ੂ ਆ, ਇਹਨਾਂ ਦੇ ਉੱਪਰ ਸੈੱਟ ਬਣਵਾ ਲੈਂਦੇ ਆ, ਠੀਕ ਹੈ? ਐਸਪੀ ਰੈਂਕ ਦੀ ਬਣ ਜੂਗੀ, ਨਾਲ ਦੋ ਡੀਐਸਪੀ ਹੋ ਜਾਣਗੇ ਜਾਂ ਐਸਐਚ ਹੋ ਜਾਣਗੇ, ਉਹਨਾਂ ਤੋਂ ਕਰਵਾਉਂਦੇ ਨਹੀਂ, ਹੋਰ ਕਰਵਾ ਲੈਂਦੇ ਆ।
ਉੱਤੋਂ ਦੇਖੋ ਜੀ, ਆਹ ਦੇਖਿਓ ਮੋਹਰੋਂ ਕੀ ਕਹਿੰਦੇ। ਉਹ ਕਹਿੰਦੇ ਨਾ ਤਾਂ ਗਵਾਹ ਪੇਸ਼ ਹੋਇਆ ਤੇ ਨਾ ਕੋਈ ਐਵੀਡੈਂਸ ਦਿੱਤਾ ਉਹਨੇ।
ਤਾਂ ਹੀ ਮੈਂ ਕਹਿ ਰਿਹਾ।
ਮੈਂ ਮੈਂ ਹਰੇਕ ਥਾਂ ਪੈਨ ਡਰਾਈਵ ਆ, ਹਰੇਕ ਥਾਂ ਦਿੰਦਾ ਰਿਹਾ ਜੀ।
ਇਹੀ ਮੈਂ ਕਹਿ ਰਿਹਾ ਨਾ ਚੀਜ਼, ਜੇ ਆਪਾਂ ਨੂੰ ਲੱਗਦਾ ਕਿ ਨਹੀਂ ਇੱਥੋਂ ਨਹੀਂ ਸਾਨੂੰ ਹੱਕ ਮਿਲਿਆ, ਨਹੀਂ ਸਾਨੂੰ ਇਨਸਾਫ ਮਿਲਿਆ, ਹੋਰ ਅਫਸਰ ਕਰ
ਕਿੰਨਾ ਕੁ ਧੱਕਾ ਕਰੋਗੇ? ਕਦੋਂ ਕੁ ਦੇ- ਦੇਣਾ ਕਦੋਂ ਨੂੰ ਆ?
ਤਿੰਨ ਅਫਸਰ ਕਰ ਲੈਂਦੇ ਰਲ ਕੇ ਸਾਰੇ।
ਐਸਪੀ ਸਾਹਿਬ, ਇੱਥੇ ਜ਼ਿਕਰ ਹੋਇਆ ਐਡਵੋਕੇਟ ਜਨਰਲ ਦਾ। ਹਾਇਰ ਅਥਾਰਟੀ ਹੈ ਪੰਜਾਬ ਦੀ ਏਜੀ, ਛੋਟੀ ਮੋਟੀ ਹਸਤੀ ਨਹੀਂ। ਤੇ ਜੋ ਇਸ ਮੈਟਰ ਦੇ ਵਿੱਚ ਉਹ ਖੁਦ ਇਨਵੋਲਵ ਨੇ ਸਕੈਮ ਦੇ ਵਿੱਚ, I think so ਇਹ ਸੀਐਮ ਲੈਵਲ ਦਾ ਕੇਸ ਹੈਗਾ ਜੀ।
ਇਹ ਇਸ ਅਫਸਰਾਂ ਦੀ ਸਿੱਟ ਦੀ ਗੱਲ ਨਾ ਕਰੋ।
ਸੈਕੰਡਲੀ, ਸਿੱਟ ਦੀ ਤੁਸੀਂ ਸਿੱਟ ਦੀ ਗੱਲ ਕੀਤੀ ਜੀ, ਮੇਬੀ ਚਾਰ ਸਾਲ ਹੋ ਗਏ ਜੀ ਇਦਾਂ ਹੀ ਬੰਦੇ ਨੂੰ ਮਿਲਦੇ, ਤਾਂ ਕੋਈ ਉਹਦਾ ਰਿਜ਼ਲਟ ਨਹੀਂ ਨਿਕਲਿਆ। ਇੱਥੋਂ ਤੱਕ ਕਿ ਸਾਨੂੰ ਜ਼ਿਲ੍ਹਾ ਲੈਵਲ ਦੇ ਪੁਲਿਸ ਅਧਿਕਾਰੀ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਦਫ਼ਤਰ ਦੇ ਵਿੱਚ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਫਸਰ ਇਨਵੋਲਵ ਨੇ ਇਹਦੇ ਵਿੱਚ, ਉਹਨਾਂ ਨੂੰ ਡਾਇਰੈਕਟਲੀ ਬਾਹਰ ਕਰ ਦਿਓ, ਅਸੀਂ ਜੋ ਕਾਰਵਾਈ ਕਹੋਗੇ ਕਰ ਦਾਂਗੇ।
ਦੇਖੋ ਮਾਨ ਸਾਹਿਬ ਜੀ
ਇਹ ਵੀ ਮੀਡੀਆ ਸਾਹਮਣੇ ਖੁਲਾਸਾ ਕਰ ਰਹੇ ਹਾਂ ਜੀ।
ਉਹਨਾਂ ਨੇ ਉਹ ਪਰਲੇ ਉਹ ਡੰਡੇ
ਸਮਾਂ ਆਉਣ ਤੇ ਅਸੀਂ ਨਾਂ ਵੀ ਉਹਨਾਂ ਦਾ ਨਸ਼ਰ ਕਰ ਦਿਆਂਗੇ, ਕੋਈ ਇਸ਼ੂ ਵਾਲੀ ਗੱਲ ਨਹੀਂ।
ਤੁਹਾਨੂੰ ਸਾਰੀਆਂ ਵੀਡੀਓ ਵਿਦ ਪ੍ਰੂਫ ਦਵਾਂਗੇ ਵੀ ਕਿੱਦਾਂ ਸੀਟੀਸੀ ਕੈਮਰੇ
ਕੈਮਰਾ ਡੰਡੇ ਨਾਲ ਤਾਂ ਨੂੰ ਕਰਦੇ ਪਏ, ਦੂਸਰੇ ਕੈਮਰੇ 'ਚ ਆ ਗਏ। ਫਿਰ ਉਹ ਸਾਡੇ ਤੋਂ ਵੀਡੀਓ ਕਿੱਦਾਂ ਬਚੀਆਂ ਉਹ ਸਾਨੂੰ ਪਤਾ, ਜਦ ਕਿ ਕੁਛ ਨਹੀਂ ਛੱਡ ਕੇ ਉਹਦੇ ਪਿੱਛੇ ਜਦੋਂ ਆ ਜਾਂਦੇ। ਉਹ ਸ਼ਰੇਆਮ ਵੀਡੀਓ ਦਿੱਤੀ, ਉਹ ਲਿਖਦਾ ਪਿਆ ਵੀ ਇਹ 'ਚ ਕੋਈ ਪੈਨ ਡਰਾਈਵ ਤਾਂ ਹੈ ਨਹੀਂ ਕਿਤੇ, ਪਰ ਸੀਸੀਟੀਵੀ ਕੈਮਰੇ ਦਾ ਕੋਈ ਛੇੜਖਾਨੀ ਕੀਤੀ। ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਕੀਤੀ ਕਿ ਨਹੀਂ ਕੀਤੀ? ਵੀਡੀਓ ਹੈ ਨਹੀਂ।
ਹੁਣ ਇਹ ਤਾਂ ਜੀ ਜਿਹੜੇ ਇਹ ਇਸ਼ੂ ਆ ਨਾ, ਇਹ ਵੱਖਰੇ ਅਸੀਂ ਇਨਵੈਸਟੀਗੇਟ ਕਰ ਲਾਂਗੇ।
ਕਰ ਲਓ ਫਿਰ ਦਸ ਵੀਹ ਮਿੰਟ।
ਸਿੱਟ ਤੋਂ ਕਰਵਾ ਲੈਂਦੇ ਆ, ਬੜੀਆ ਤੇ ਮੇਰੀ ਡਿਊਟੀ ਲੱਗੀ ਹੈ, ਮੈਂ ਕਰ ਦਿੰਦਾ।
ਸਾਹਿਬ ਜੀ, ਘੱਟੋ ਘੱਟ ਪੰਜ ਸੌ ਹਜ਼ਾਰ ਪੈਨ ਡਰਾਈਵਾਂ ਦੇ ਚੁੱਕੇ ਆ ਜੀ, ਇਹ ਪਾ ਕੇ ਅਸੀਂ ਪੇਸ਼ ਹੋ ਕੇ ਬਿਆਨ ਵੀ ਬਿਆਨ ਵੀ ਦੇ ਚੁੱਕੇ ਆ।
ਤੁਹਾਨੂੰ ਲੱਗਦਾ ਕਿ ਜਿਹੜੇ ਮੰਨ ਲਓ ਅਫਸਰ ਸਾਨੂੰ ਜਸਟਿਸ ਦੇ ਸਕਦੇ ਆ, ਉਹ ਦੱਸ ਦੋ, ਆਪਾਂ ਉਹਨਾਂ ਤੋਂ ਕਰਵਾ ਲੈਂਦੇ ਹਾਂ।
ਇਹਨਾਂ ਨੇ ਹਰ ਵਾਰੀ
ਇੱਕ ਮਿੰਟ, ਇੱਕ ਮਿੰਟ ਯਾਰ, ਸਾਰੇ ਨਾ ਬੋਲੋ, ਸਾਰੇ ਨਾ ਬੋਲੋ, ਇੱਕ ਮਿੰਟ। ਉਹ ਡੀਐਸਪੀ ਸਾਹਿਬ ਨਹੀਂ, ਐਸਪੀ ਸਾਹਿਬ ਨੇ। ਐਸਪੀ ਸਾਹਿਬ, ਤੁਸੀਂ ਸਾਡੇ ਤੋਂ ਕਿਉਂ ਮੰਗ ਰਹੇ ਹੋ? ਪ੍ਰਸ਼ਾਸਨ ਕੋਲ ਪੰਜ ਸੌ ਪੈਨ ਡਰਾਈਵਾਂ ਪਈਆਂ ਹੀ ਐ, ਆਪਦੇ ਦਫ਼ਤਰ 'ਚ ਲੈ ਲਓ, ਪਹਿਲਾਂ ਹੀ ਆਲਰੇਡੀ ਪਈਆਂ।
ਜੇ ਜੇ ਨਹੀਂ ਲੱਭਦੀਆਂ ਤਾਂ ਫਿਰ ਅਸੀਂ ਦੇ ਦਿੰਨੇ ਆ।
ਫਿਰ ਦੇ ਦਾਂਗੇ।
ਜਦੋਂ ਅਸੀਂ ਆਲਰੇਡੀ ਸਾਰਾ ਕੁਝ ਦਿੱਤਾ ਹੋਇਆ।
ਨਾਲ ਇਹ ਵੀ ਪ੍ਰੂਫ ਹੋ ਜਾਊਗਾ, ਉੱਥੋਂ ਪੈਨ ਡਰਾਈਵਾਂ ਗਾਇਬ ਹੋ ਜਾਂਦੀਆਂ ਜੇ ਤੁਹਾਨੂੰ ਨਹੀਂ ਲੱਭਦੀਆਂ ਪਈਆਂ ਤਾਂ। ਇਹਦਾ ਮਤਲਬ
ਆਹ ਦੇਖੋ ਜੀ, ਇਹ ਕਰਦੇ ਇਦਾਂ, ਕਹਿੰਦੇ ਪੈਨ ਡਰਾਈਵ ਨਹੀਂ ਆਈ। ਐਤਕੀਂ ਨਾ ਮੁੱਖ ਮੰਤਰੀ ਸਾਹਿਬ ਨੇ ਉਹਨੂੰ ਪੈਨ ਡਰਾਈਵ ਦੀ ਫੋਟੋ ਕਾਪੀ ਕਰਕੇ ਭੇਜੀ ਨਾਲ, ਉਹਨਾਂ ਨੂੰ ਵੀ ਪਤਾ ਲੱਗਿਆ ਝੂਠ ਬੋਲਦੇ ਆ। ਉਹਨਾਂ ਨੇ ਫੋਟੋ ਕਾਪੀ ਬਕਾਇਦਾ ਆਦੇ ਪੈਨ ਡਰਾਈਵ ਲੱਗੀ ਆ ਤੇ ਨੰਬਰ ਵੀ ਉਹਨਾਂ ਦਾ ਲੱਗਾ ਦਰਖਾਸਤਾਂ ਤੇ। ਆ ਦੇਖ ਲਿਓ ਜੀ, ਮੁੱਖ ਮੰਤਰੀ ਸਾਹਿਬ ਦਾ, ਆ ਦੇਖ ਲਓ। ਉਹਨਾਂ ਨੇ ਡੀਸੀ ਸਾਹਿਬ ਨੂੰ ਬਕਾਇਦਾ ਉਹਨਾਂ ਨੇ ਫੋਟੋ ਕਾਪੀ ਕਰਕੇ ਭੇਜੀ ਆ। ਹਰ ਵਾਰ
ਵੀ ਪੈਨ ਡਰਾਈਵ ਹੈਗੀ ਆ, ਜੇ ਪੈਨ ਡਰਾਈਵ, ਜੇ ਸੀਐਮ ਸਾਹਿਬ ਕਹਿ ਰਹੇ ਆ ਵੀ ਪੈਨ ਡਰਾਈਵ ਹੈਗੀ ਆ,
ਕਿੱਥੇ ਆ ਉਹ?
ਫਿਰ ਸਾਡੇ ਤੋਂ ਕਦੋਂ ਮੰਗਦੇ ਹੋ? ਸੀਐਮ ਸਾਹਿਬ ਕੋਲ ਪਈ ਹੈ।
ਉਹ- ਉਹਨਾਂ ਦੀ ਤਫਤੀਸ਼ ਦਾ ਕਾਪੀ ਆ ਇਹ। ਮੈਂ ਨਹੀਂ ਪੈਨ ਡਰਾਈਵ, ਇਹ ਮੈਂ ਨਹੀਂ ਕਾਪੀ ਕੀਤੀ, ਉਹਨਾਂ ਦੀ ਮੋਹਰ ਵੀ ਲੱਗੀ ਆ।
ਭਗਵਾਨ valmik ਮਹਾਰਾਜ ਕੀ ਜੈ।
ਸ਼ਾਂਤ ਹੋ ਯਾਰ, ਸ਼ਾਂਤ
ਇਹ ਅਸਲ 'ਚ ਅਸੀਂ ਹੁਣ ਕੋ- ਮੈਂ ਪਹਿਲੋਂ ਵੀ ਦੱਸਿਆ ਸੀ ਅਫਸਰਾਂ ਨੂੰ, ਅਸੀਂ ਕੁਝ ਨਹੀਂ ਦੇਣਾ ਜੀ, ਸਾਨੂੰ ਤਾਂ ਕਾਰਵਾਈ ਚਾਹੀਦੀ ਆ। ਕਰਦੇ ਕਿ ਨਹੀਂ ਕਰਦੇ, ਬਸ ਸਾਰਾ ਕੁਝ ਦਿੱਤਾ ਹੋਇਆ ਆ।
ਸਾਰਾ ਕੁਝ ਤੁਹਾਡੇ ਕੋਲ ਹੀ ਹੈ।
ਨਾ ਅਸੀਂ ਮੰਗ ਪੱਤਰ ਦੇਣੇ, ਮੰਗ ਪੱਤਰ ਵੀ ਦੇ ਚੁੱਕੇ ਆ। ਨਾ ਅਸੀਂ ਜਿਹੜਾ ਉਹ ਕੋਈ ਜੇ ਸਬੂਤ ਹੈ ਨਹੀਂਗੇ ਦਫ਼ਤਰਾਂ 'ਚ, ਜਿਨ੍ਹਾਂ ਜਿਨ੍ਹਾਂ ਨੇ ਕੰਪਲੇਂਟ ਦਿੱਤੀ, ਅਸੀਂ ਉਹ ਦੱਸ ਸਕਦੇ ਫਲਾਣੇ ਥਾਂ ਦਿੱਤੀ, ਫਲਾਣੇ ਥਾਂ ਦਿੱਤੀ। ਉੱਥੋਂ ਤੁਸੀਂ ਪਤਾ ਕਰ ਲਓ ਵੀ ਕੰਪਲੇਂਟ ਦੇ ਨਾਲ ਸਬੂਤ ਹੈਗੇ ਕਿ ਨਹੀਂ ਹੈਗੇ। ਜੇ ਹੈਗੇ ਆ ਤਾਂ ਕਾਰਵਾਈ ਕਰ ਦਿਓ, ਜੇ ਨਹੀਂ ਹੈਗੇ ਤਾਂ ਸਾਡੇ ਤੋਂ ਲੈ ਲਓ।
ਗੱਲ ਪਤਾ ਕੀ ਗੱਲ ਇਹ ਵੀ valmik ਹਾਂ, valmik
ਪਹਿਲੋਂ ਪਹਿਲੋਂ ਦੱਸੋ ਤਾਂ ਸਹੀ ਵੀ ਉੱਥੇ ਜਿਹੜਾ ਪਹਿਲੋਂ ਦਿੱਤਾ ਉਹ ਕਿੱਥੇ ਗਿਆ।
ਜੇ ਉਹ ਗੁੰਮ ਹੋਇਆ ਤਾਂ ਕਿਹਦੀ ਕਸਟਡੀ 'ਚ ਗੁੰਮ ਹੋਇਆ? ਉਹ ਉਹਦਾ ਅਫਸਰ ਕੌਣ ਹੈ ਜਿਹੜਾ ਰਿਕਾਰਡ ਰੱਖਦਾ, ਰੈਕੋਰਡ ਜਿਹਦੇ ਅੰਡਰ ਸਾਰਾ ਰੈਕੋਰਡ ਹੈਗਾ?
ਸਰ, ਜਦੋਂ ਇੱਕ ਦਫ਼ਤਰ ਨੂੰ ਅਸੀਂ ਰਿਕਾਰਡ ਹੀ ਪੇਸ਼ ਕਰਤਾ, ਉਹਦੇ ਸਰਕਾਰੀ ਸਬੂਤ ਬਣ ਗਿਆ ਨਾ ਜੀ, ਸਰਕਾਰੀ ਰਿਕਾਰਡ ਬਣ ਗਿਆ ਤੇ ਸਰਕਾਰੀ ਰਿਕਾਰਡ ਹੀ ਦਫ਼ਤਰਾਂ ਚੋਂ ਗਾਇਬ ਹੁੰਦਾ ਪਿਆ।
ਮੈਂ ਮਾਲਖਾਨੇ ਚੋਂ ਕੱਲਾ ਵਾਲਮੀਕੀਆਂ ਦਾ ਹੀ ਰੈਕੋਰਡ ਗਾਇਬ ਹੋ ਜਾਂਦਾ ਪਿਆ।
ਹਾਈ ਕੋਰਟ ਦਾ ਆਰਡਰ ਬਣ ਗਿਆ, ਬਾਕੀ ਸਾਰੇ ਗਾਇਬ।
ਅੱਛਾ, ਇੱਕ ਹੀ ਆਰਡਰ ਬਚਿਆ ਮਾਲ ਉੱਤੇ ਰੈਕੋਰਡ ਰੂਮ 'ਚ, ਹਾਈ ਕੋਰਟ ਦਾ ਆਰਡਰ ਜਿਹੜਾ ਸਾਡੇ ਖਿਲਾਫ ਹੈ।
ਬਾਕੀ ਹੋਰ ਕੋਈ ਬਾਕੀ ਸਾਰੇ
ਸਾਡਾ ਸਾਰਾ ਕੋਈ ਗਾਇਬ ਹੋ ਗਿਆ।
ਨਹੀਂ ਨਹੀਂ ਸਰ, ਇਹਨਾਂ ਦੀ ਸਰਵਿਸ ਬੁੱਕਾਂ ਕਿਉਂ ਨਹੀਂ ਗੁੰਮ ਹੁੰਦੀਆਂ ਪਈਆਂ? ਆਪਣੇ ਅਸੀਂ ਸਮਾਜ ਦਾ ਸਾਰੇ ਪ੍ਰੂਫ ਗੁੰਮ ਹੋ ਜਾਂਦੇ ਆ ਨਾ, ਚਲਾਨ ਕਾਪੀ ਗੁੰਮ ਹੁੰਦੀ, ਭਾਵੇਂ ਤਾਂ ਬੰਦਾ ਛੇ ਮਹੀਨਾ ਚਲਾਨ ਭੁਗਤੇ।
ਚਲੋ ਸਰ, ਬੈਠੇ ਆ ਜੀ ਅਸੀਂ, ਦੱਸਤਾ ਤੁਹਾਡੇ ਕੋਲ ਸਾਰਾ ਕੁਝ ਹੈਗਾ, ਬਾਕੀ ਬਾਕੀ ਮੀਡੀਆ ਨੇ ਸਾਰਾ ਕੁਝ
ਪਰਚੇ ਦੇਖੋ ਜੀ, ਪਰਚੇ ਤਾਂ ਹੁਣ ਅੱਗੇ ਹੀ ਬਹੁਤ ਲੇਟ ਆ।
ਨਹੀਂ,
ਹੁਣ ਤੇ ਐਸਸੀ ਕਮਿਸ਼ਨ, ਅਸੀਂ ਐਸਸੀ ਕਮਿਸ਼ਨ ਦਾ ਵੀ ਦੱਸਤਾ ਵੀ ਐਸਸੀ ਕਮਿਸ਼ਨ ਨੇ ਕਹਿ ਦਿੱਤਾ ਵੀ ਪਰਚਾ ਦਰਜ ਕਰੋ। ਕੋਈ ਤਾਂ ਪਰਚਾ ਦਰਜ ਕਰਕੇ ਇੱਕ ਦੋ ਲਿਆ ਕੇ ਦਓ ਵੀ ਆਹ ਕਰਤੇ ਆ।
ਉਹ ਤਾਂ ਸੰਤੁਸ਼ਟੀ ਹੋਵੇ।
ਕੋਈ ਤਾਂ ਸੰਤੁਸ਼ਟੀ ਹੋਵੇ ਵੀ ਹਨਾ? ਤੇ ਜੇ ਜੇ ਤੁਸੀਂ ਭਾਰਤ ਐਸਸੀ ਕਮਿਸ਼ਨ ਦੀ ਵੀ ਨਹੀਂ ਮੰਨਦੇ,
ਫਿਰ ਬੰਦ ਹੀ ਕਰਾ ਦਿਓ ਕਮਿਸ਼ਨ, ਛੱਡੋ ਪਰਾਂ।
ਹਨਾ, ਤੇ ਫਿਰ ਭਾਰਤ ਸਰਕਾਰ ਨੂੰ ਲਿਖ ਕੇ ਦਿਓ ਵੀ ਐਸਸੀ ਕਮਿਸ਼ਨ ਨਾ ਬਣਾਓ।
ਪੰਜਾਬ ਦਾ ਪੰਜਾਬ ਦਾ ਐਸਸੀ ਕਮਿਸ਼ਨ ਨਾ ਬਣਾਓ।
ਫਿਰ ਇਧਰੋਂ ਵੀ ਜਹਾਜ਼ ਡਾ ਦੋ ਕਿਸੇ ਪਾਸੇ ਸਾਡੇ। ਹਾਂ, ਜਿੱਦਾਂ ਉਧਰੋਂ ਆਏ, ਉਧਰੋਂ ਆਏ ਤੇ ਇਧਰੋਂ ਡਾ ਦੋ ਕੋਈ।
ਬਹੁਤ ਬਹੁਤ ਜ਼ਿਆਦਾ ਜਿਹੜਾ ਉਹ ਸ਼ਰਮਨਾਕ ਜਿਹੜੀ ਇਹ ਘਟਨਾਵਾਂ ਹੈਗੀਆਂ, ਜਿਹੜਾ
ਪ੍ਰਸ਼ਾਸਨ ਵੱਲੋਂ
ਦੱਸਣ ਲੱਗਿਆ ਸਾਨੂੰ ਲੱਗਦਾ ਕਿ ਵੀ ਪ੍ਰਸ਼ਾਸਨ ਇੰਨਾ ਗਿਰ ਸਕਦਾ।
ਇਹ ਪ੍ਰਸ਼ਾਸਨ
ਮਨ ਬੁੱਧੀ।
ਸ਼ਰੇਆਮ ਸ਼ਰੇਆਮ ਧਨਾੜ ਬੰਦਾ ਕਹਿ ਰਿਹਾ ਕਿ ਜੱਟ ਮੋਟੇ ਪੈਸੇ ਖਰਚਣ ਲੱਗੇ ਆ,
ਰਿਕਾਰਡਿੰਗ
ਖਰਚੇ ਗਏ, ਖਰਚੇ ਗਏ ਆ।
ਖਰਚਣ ਲੱਗੇ ਜੀ, ਖਰਚ ਉਹ ਖਰਚੇ ਗਏ ਕਰਕੇ ਤਾਂ ਸਾਰਾ ਕੁਝ ਹੋਇਆ ਗਿਆ ਜੀ। ਦੇਖੋ ਕਿੰਨਾ ਕੁਝ ਹੋ ਰਿਹਾ।
ਤੇ ਸਾਡੇ ਲਈ ਕੀ ਸ਼ਬਦ ਯੂਜ਼ ਕੀਤਾ ਉਹਨੇ ਵਾਲਮੀਕੀ ਸਮਾਜ ਲਈ? ਕਹਿੰਦਾ ਇੰਨੇ ਪੈਸੇ ਖਰਚੇ ਗਏ, ਜਿਹੜੀ ਰਿਕਾਰਡਿੰਗ ਸੁਣਾਈ ਹੈ। ਤੇ ਕੋ ਨਾ ਕਿੱਥੋਂ ਹੋ ਜੂ, ਕਿੱਥੇ ਹੋ ਜੂ? ਨਾ ਜੀ ਨਾ।
ਨਾ ਤਾਂ ਪ੍ਰਸ਼ਾਸਨ ਇਸ ਲਾਇਕ ਹੈ ਤਾਂ ਨਾ ਸਰਕਾਰ ਹੀ।
ਸੀਐਮ ਦੇ
ਸ਼ੇਮ ਸ਼ੇਮ ਆ ਸਰਕਾਰ, ਪ੍ਰਸ਼ਾਸਨ।
ਉਹਨਾਂ ਨੇ ਤੇ ਪੈਨ ਡਰਾਈਵ ਵੀ ਨਾਲ ਭੇਜਤੀ ਆ, ਉਹਨੇ ਫੋਟੋ ਕਾਪੀ ਕਰਕੇ ਭੇਜਤੀ ਨਾਲ।
ਪੈਨ ਡਰਾਈਵ ਭੇਜਤੀ। ਛੱਡੋ ਐਸਪੀ ਸਾਹਿਬ।
ਇਹ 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 ਜਿਹੜਾ ਭੇਜਿਆ ਉਹਨਾਂ ਨੇ ਆਪਣੇ
ਜ਼ਿਆਦਾ ਬਣੀ ਜਾਂਦਾ।
ਬਸ ਹੋਰ ਹਜੇ ਨਾ।